ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ।
ਪ੍ਰਧਾਨ ਜੀ, ਤੁਹਾਡਾ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੇ ਤੁਹਾਡੇ ਤੋਂ ਇੱਕ ਖਾਸ ਪੁਆਇੰਟ ਦੇ ਬਾਰੇ ਦੇ ਵਿੱਚ ਜਾਣਕਾਰੀ ਲੈਣਾ ਚਾਹੁੰਦੇ ਹਾਂ। ਇਨ੍ਹੀਂ ਦਿਨੀਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਗੱਲਬਾਤ ਚੱਲ ਰਹੀ ਹੈ, ਪੰਜਾਬ ਸਰਕਾਰ ਵੱਲੋਂ ਇੱਕ ਲੋਕ ਭਲਾਈ ਵਾਸਤੇ ਪਾਲਿਸੀ ਜਿਹੜੀ ਹੈ ਲਾਗੂ ਕੀਤੀ ਜਾ ਰਹੀ ਸੀ, ਲੈਂਡ ਪੂਲਿੰਗ ਪਾਲਿਸੀ, ਉਹਨੂੰ ਲੈਪਸ ਕੀਤਾ ਗਿਆ ਜੀ ਸਰਕਾਰ ਵੱਲੋਂ, ਬੈਕ ਸਟੈਪ ਲਿਆ ਗਿਆ ਹੈ। ਤੇ ਤੁਹਾਡੇ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਦੋਸਤੋ।
ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵਿਸ਼ੇ ਤੇ ਗੱਲ ਕੀਤੀ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਕਹਿੰਦੇ ਕਿ ਅਸੀਂ ਲੋਕਾਂ ਦੇ ਭਲੇ ਵਾਸਤੇ ਲਿਆਂਦੀ ਸੀ, ਉਸ ਪਾਲਿਸੀ ਨੂੰ ਲੋਕਾਂ ਨੇ ਪੂਰੀ ਤਰ੍ਹਾਂ ਨਕਾਰਤਾ ਸੀ। ਅੱਜ ਲੈਂਡ ਪੂਲਿੰਗ ਪਾਲਿਸੀ ਜਿੱਥੇ ਵਾਪਸ ਹੋਈ ਹੈ, ਆਵਾਮ ਦੀ, ਭਲੇ ਲੋਕਾਂ ਦੀ ਜਿੱਤ ਹੋਈ ਹੈ, ਸਾਰੇ ਜਰਨਲਿਸਟਾਂ ਦੀ ਜਿੱਤ ਹੋਈ ਹੈ, ਸਾਰੇ ਸਮਾਜ ਸੇਵੀਆਂ ਦੀ ਹੋਈ ਹੈ ਤੇ ਸਾਰੀ ਉਹ ਰਾਜਨੀਤਿਕ ਪਾਰਟੀਆਂ ਦੀ ਜਿੱਤ ਹੋਈ ਹੈ ਕਿ ਜਦੋਂ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ ਕਿ ਉਦੋਂ ਇਹ ਜ਼ਮੀਨ ਦੱਬਣਾ ਚਾਹੁੰਦੇ ਸੀ, ਲੋਕਾਂ ਦੀ ਜ਼ਮੀਨਾਂ ਦੱਬ ਕੇ ਆਪਣਾ 2027 ਦੇ ਵਿੱਚ ਮੋਟਾ ਫੰਡ ਰੇਜ਼ ਕਰਨਾ ਚਾਹੁੰਦੇ ਸੀ। ਪਰ ਇਹ ਪੰਜਾਬ ਹੈ ਪੰਜਾਬ, ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਤੁਹਾਨੂੰ ਟੈਸਟ ਕਰਨ ਨੂੰ ਇਹ ਕੰਮ ਕੀਤਾ, ਪਰ ਇਹਨਾਂ ਦੀ ਚੱਲੀ ਨਹੀਂ, ਸੋ ਇਹਨਾਂ ਨੂੰ ਇਹ ਵਾਪਸ ਲੈਣਾ ਪਿਆ। ਪਰ ਫਿਰ ਵੀ ਪੰਜਾਬੀਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਤਰਕ ਹੋਣਾ ਪਏਗਾ ਇਹਨਾਂ ਤੋਂ ਕਿ ਕਿਸੇ ਵੇਲੇ ਵੀ ਕੋਈ ਵੀ ਅਜਿਹੀ ਘਟਨਾ ਇਹਨਾਂ ਨਾਲ ਵਾਪਰ ਸਕਦੀ ਹੈ, ਕੋਈ ਵੀ ਅਜਿਹਾ ਪਾਲਿਸੀ ਲਿਆ ਕੇ ਤੁਹਾਡੇ ਪੰਜਾਬ ਦਾ ਰੈਵਨਿਊ ਲੁੱਟ ਕੇ ਦਿੱਲੀ ਤੇ ਹੋਰ ਸਟੇਟਾਂ ਤੇ ਸੂਬਿਆਂ ਦੇ ਵਿੱਚ ਪ੍ਰਚਾਰ ਕਰ ਸਕਦੇ ਆ। ਇਹ ਕਹਿੰਦੇ ਆ ਕਿ ਅਸੀਂ ਹਲੀਮੀ ਰਾਜ ਲਿਆਉਂਦੇ ਆ। ਹਲੀਮੀ ਰਾਜ ਉਹ ਹੁੰਦਾ ਹੈ ਜਿੱਥੇ ਗੁਨਾਹਗਾਰ ਤੇ ਮਾੜੇ ਅਨਸਰਾਂ ਨੂੰ ਡਰ ਹੋਵੇ ਤੇ ਭੋਲੇ ਲੋਕਾਂ ਨੂੰ ਉਹਦੇ ਤੇ ਭਰੋਸਾ ਹੋਵੇ। ਪਰ ਇੱਥੇ ਤੇ ਸਭ ਕੁਝ ਹੀ ਉਲਟਾ ਚੱਲ ਰਿਹਾ ਹੈ। ਇਹਨਾਂ ਨੂੰ ਲੱਗਦਾ ਸੀ ਕਿ ਚਲੋ ਪੁਲਿਸ ਸਾਡੀ ਹੈ, ਲੋਕ ਵਿਰੋਧ ਕਰਨਗੇ, ਪ੍ਰਦਰਸ਼ਨ ਕਰਨਗੇ, ਅਸੀਂ ਡਾਂਗਾਂ ਫੇਰਾਂਗੇ। ਪਰ ਇਹਨਾਂ ਦੀ ਇੱਕ ਵੀ ਨਹੀਂ ਚੱਲੀ, ਕਿਉਂਕਿ ਸਾਰੇ ਇਹਨਾਂ ਦੇ ਖਿਲਾਫ ਹੋ ਗਏ। ਇਹਨਾਂ ਦੀ ਪਾਰਟੀ।